ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਅਨਾਰਦਾਨਾ, ਪੁਦੀਨਾ ਤੇ ਧਨੀਆ ਦੀ ਚਟਨੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਹੁਤ ਹੀ ਵਧੀਆ ਤੇ ਮਜ਼ੇਦਾਰ ਬਣਦੀ ਹੈ ਤੇ ਸਾਡੇ ਹਾਜ਼ਮੇ ਵਾਸਤੇ ਵੀ ਬਹੁਤ ਲਾਭਦਾਇਕ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ। ਚਟਨੀ ਬਣਾਉਣ ਵਾਸਤੇ ਅਸੀਂ ਦੋ ਮੁੱਠੀਆਂ ਪੁਦੀਨਾ ਲਿਆ ਜੀ, ਇੱਕ ਮੁੱਠੀ ਹਰਾ ਧਨੀਆ ਤੇ ਤਿੰਨ ਪਿਆਜ਼ ਲਏ ਨੇ, ਉਹਨਾਂ ਨੂੰ ਅਸੀਂ ਚਿੱਲੀ ਕਟਰ ਦੇ ਵਿੱਚ ਬਰੀਕ ਬਰੀਕ ਗ੍ਰੇਟ ਕਰ ਲਿਆ ਜੀ, ਤੇ ਤਿੰਨ ਹਰੀਆਂ ਮਿਰਚਾਂ ਲਈਆਂ ਨੇ। ਤੇ ਚਟਨੀ ਆਪਾਂ ਅਨਾਰਦਾਨੇ ਦੀ ਕੁੱਟ ਕੇ ਤਿਆਰ ਕਰਨੀ ਹੈ। ਇਹਦੇ ਵਿੱਚ ਅਸੀਂ ਇੱਕ ਚਮਚਾ ਭਰ ਕੇ ਅਨਾਰਦਾਨੇ ਦਾ ਪਾਊਡਰ ਲਿਆ ਹੈ ਤੇ ਇੱਕ ਚਮਚਾ ਭਰ ਕੇ ਅਸੀਂ ਸਾਬਤ ਅਨਾਰਦਾਨਾ ਲਿਆ ਜੀ। ਤੇ ਇਹਨੂੰ ਆਪਾਂ ਦੋ ਚਮਚੇ ਪਾਣੀ ਪਾ ਕੇ ਅੱਧਾ ਕੁ ਘੰਟਾ ਪਹਿਲਾਂ ਭਿਉਂ ਕੇ ਰੱਖਤਾ ਸੀ, ਤਾਂ ਕਿ ਇਹ ਬਹੁਤ ਜਲਦੀ ਸੌਫਟ ਹੋ ਜਾਏ ਤੇ ਆਸਾਨੀ ਨਾਲ ਕੁੱਟਿਆ ਜਾਵੇ। ਇਹ ਚਟਨੀ ਨੂੰ ਅਸੀਂ ਕੁੰਡੀ ਡੰਡੇ ਦੇ ਵਿੱਚ ਕੁੱਟ ਕੇ ਤਿਆਰ ਕਰਾਂਗੇ ਤੇ ਤੁਸੀਂ ਇਹਨੂੰ ਮਿਕਸੀ ਵਿੱਚ ਵੀ ਪੀਸ ਸਕਦੇ, ਪਰ ਜਿਹੜੀ ਕੁੰਡੀ ਡੰਡੇ ਦੀ ਕੁੱਟੀ ਹੋਈ ਚਟਣੀ ਹੈ ਉਹਦਾ ਸਵਾਦ ਹੀ ਵੱਖਰਾ ਹੁੰਦਾ ਹੈ। ਜਿੱਥੇ ਅਸੀਂ ਇੱਕ ਫੁਲਕਾ ਖਾਣਾ ਹੈ, ਉੱਥੇ ਅਸੀਂ ਦੋ ਫੁਲਕੇ ਖਾਂਦੇ ਹਾਂ, ਇੰਨੀ ਕੁ ਜ਼ਿਆਦਾ ਇਹ ਸਵਾਦ ਬਣਦੀ ਹੈ ਜੀ। ਸਭ ਤੋਂ ਪਹਿਲਾਂ ਅਸੀਂ ਦਸ ਬਾਰਾਂ ਕਾਲੀਆਂ ਮਿਰਚਾਂ ਤੇ ਅੱਧਾ ਚਮਚਾ ਜੀਰਾ, ਇਹਨੂੰ ਬਰੀਕ ਕੁੱਟ ਕੇ ਇਹਦਾ ਪਾਊਡਰ ਬਣਾ ਕੇ ਤਿਆਰ ਕਰਾਂਗੇ। ਕਾਲੀ ਮਿਰਚ ਤੇ ਜੀਰੇ ਨੂੰ ਅਸੀਂ ਬਰੀਕ ਕੁੱਟ ਕੇ ਉਹਦਾ ਪਾਊਡਰ ਬਣਾ ਲਿਆ ਤੇ ਹੁਣ ਅਸੀਂ ਇਹ ਵਾਲਾ ਅਨਾਰਦਾਨਾ ਇਹਨੂੰ ਸਭ ਤੋਂ ਪਹਿਲਾਂ ਕੁੱਟ ਕੇ ਤਿਆਰ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਕੁੱਟ ਲੈਣਾ ਤਾਂ ਕਿ ਬਿਲਕੁਲ ਇਹ ਪੀਸ ਜਾਵੇ। ਲਓ ਜੀ, ਅਨਾਰਦਾਨਾ ਵੀ ਕੁੱਟ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਇੱਕਦਮ ਬਰੀਕ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਕੁੱਟਾਂਗੇ ਸਭ ਤੋਂ ਪਹਿਲਾਂ ਧਨੀਆ ਤੇ ਪੁਦੀਨਾ, ਇਹਨਾਂ ਨੂੰ ਵੀ ਆਪਾਂ ਕੁੱਟ ਕੇ ਬਰੀਕ ਕਰ ਲਵਾਂਗੇ। ਹਰੀ ਮਿਰਚ ਅਸੀਂ ਬਾਅਦ ਵਿੱਚ ਪਾਵਾਂਗੇ। ਇੱਕ ਚੀਜ਼ ਹੋਰ, ਜਦੋਂ ਵੀ ਤੁਸੀਂ ਕੁੰਡੀ ਡੰਡੇ ਵਿੱਚ ਚਟਣੀ ਕੁੱਟਣੀ ਹੈ ਤੇ ਇਹਦੇ ਵਿੱਚ ਆਪਾਂ ਨਮਕ ਲਾਸਟ ਵਿੱਚ ਪਾਵਾਂਗੇ, ਕਿਉਂਕਿ ਜਿਸ ਟਾਈਮ ਤੇ ਅਸੀਂ ਨਮਕ ਪਾਣਾ ਹੈ ਤੇ ਨਮਕ ਪੈਣ ਨਾਲ ਪਿਆਜ਼ ਨੇ ਵੀ ਪਾਣੀ ਛੱਡਣਾ ਹੈ ਤੇ ਅੱਖਾਂ ਵਿੱਚ ਛਿੱਟਾ ਨਾ ਪੈ ਜਾਏ, ਕਿਉਂਕਿ ਇਹਦੇ ਵਿੱਚ ਆਪਾਂ ਮਿਰਚ ਵੀ ਕੁੱਟਣੀ ਹੈ। ਇਸ ਕਰਕੇ ਨਮਕ ਨੂੰ ਅਸੀਂ ਜਦੋਂ ਚਟਣੀ ਬਿਲਕੁਲ ਤਿਆਰ ਹੋ ਜਾਏਗੀ ਉਸ ਟਾਈਮ ਤੇ ਇਹਦੇ ਵਿੱਚ ਪਾਵਾਂਗੇ। ਪੁਦੀਨਾ ਤੇ ਧਨੀਆ ਨੂੰ ਕੁੱਟ ਕੇ ਅਸੀਂ ਬਰੀਕ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ, ਇਹਨੂੰ ਕੁੱਟ ਲਾਂਗੇ। ਬਹੁਤ ਸੋਹਣੀ ਖੁਸ਼ਬੂ ਆਉਣ ਡਈ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਚਾਹੋ ਤਾਂ ਤੁਸੀਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਉਸਨੂੰ ਚਿੱਲੀ ਕਟਰ ਦੇ ਵਿੱਚ ਪੀਸ ਕੇ ਪਾਓ ਤੇ ਪਿਆਜ਼ ਜਲਦੀ ਹੀ ਕੁੱਟ ਹੋ ਜਾਂਦਾ ਹੈ ਜੀ। ਬਸ ਇਸ ਤਰ੍ਹਾਂ ਅਸੀਂ ਹੁਣ ਇਹਨੂੰ ਬੜੇ ਆਰਾਮ ਨਾਲ ਕੁੱਟਾਂਗੇ।
ਜ਼ਿਆਦਾ ਆਪਾਂ ਬਰੀਕ ਨਹੀਂ ਕਰਨਾ, ਦਰਦਰੀ ਜਿਹੀ ਕੁੱਟ ਕੇ ਇਸ ਚਟਨੀ ਨੂੰ ਅਸੀਂ ਤਿਆਰ ਕਰਾਂਗੇ। ਗਰਮੀਆਂ ਵਿੱਚ ਇਸ ਚਟਨੀ ਦਾ ਬਹੁਤ ਜ਼ਿਆਦਾ ਫਾਇਦਾ ਹੈ, ਕਿਉਂਕਿ ਕਈ ਵਾਰੀ ਗਰਮੀ ਕਰਕੇ ਸਾਨੂੰ ਭੁੱਖ ਵੀ ਘੱਟ ਲੱਗਦੀ ਹੈ ਤੇ ਇਸ ਚਟਨੀ ਨੂੰ ਤੁਸੀਂ ਰੋਟੀ ਦੇ ਨਾਲ ਖਾਓ ਤੇ ਤੁਹਾਡੀ ਭੁੱਖ ਵੀ ਵਧੇਗੀ ਤੇ ਰੋਟੀ ਪਾਣੀ ਤੁਹਾਨੂੰ ਬਹੁਤ ਜਲਦੀ ਹਜ਼ਮ ਵੀ ਹੋਏਗਾ। ਚਟਨੀ ਆਪਣੀ ਬਣ ਕੇ ਤਿਆਰ ਹੈ ਜੀ। ਹੁਣ ਅਸੀਂ ਪਾਉਂਦੇ ਹਾਂ ਜੀ ਇਹਦੇ ਵਿੱਚ ਨਮਕ। ਅੱਧਾ ਚਮਚ ਆਪਾਂ ਸੇਂਧਾ ਨਮਕ ਪਾਇਆ ਹੈ ਜੀ ਤੇ ਚਮਚੇ ਦਾ ਚੌਥਾ ਹਿੱਸਾ ਕਾਲਾ ਨਮਕ ਪਾਇਆ ਜੀ। ਨਮਕ ਦੀ ਮਾਤਰਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ ਜੀ। ਇੱਕ ਵਾਰ ਚੰਗੀ ਤਰ੍ਹਾਂ ਅਸੀਂ ਇਹਨੂੰ ਫਿਰ ਕੁੱਟ ਕੇ ਤਿਆਰ ਕਰਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ ਜਾਂ ਗੁੜ ਪਾਵਾਂਗੇ, ਜੋ ਵੀ ਤੁਸੀਂ ਪਾਣਾ ਪਾ ਸਕਦੇ ਹੋ। ਮੈਂ ਦੋ ਚਾਰ ਦਾਣੇ ਇਹਦੇ ਵਿੱਚ ਖੰਡ ਦੇ ਪਾਵਾਂਗੀ। ਖੰਡ ਮੈਂ ਆਪਣੇ ਅੰਦਾਜ਼ੇ ਨਾਲ ਪਾ ਰਹੀ ਹਾਂ ਜੀ, ਤੁਸੀਂ ਵੀ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾ ਸਕਦੇ ਹੋ ਤਾਂ ਕਿ ਚਟਨੀ ਦਾ ਟੇਸਟ ਥੋੜ੍ਹਾ ਜਿਹਾ ਖੱਟਾ ਥੋੜ੍ਹਾ ਮਿੱਠਾ ਹੋਵੇ। ਲਓ ਜੀ, ਬਹੁਤ ਹੀ ਵਧੀਆ ਚਟਪਟੀ ਤੇ ਕਰਾਰੀ ਆਪਣੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਇੱਕ ਬਾਉਲ 'ਚ ਕੱਢਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਦੀ ਆਪਾਂ ਚਟਨੀ ਰਹਿਣ ਦੇਵਾਂਗੇ। ਇੱਥੇ ਤੁਸੀਂ ਇਹਦਾ ਨਮਕ ਚੈੱਕ ਕਰ ਲਵੋ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ ਜੀ ਚਟਨੀ। ਇਸ ਤਰ੍ਹਾਂ ਦਾ ਅਸੀਂ ਇਹਨੂੰ ਦਰਦਰਾ ਜਿਹਾ ਹੀ ਰਹਿਣ ਤਾ ਜੀ। ਹੁਣ ਅਸੀਂ ਇਹਨੂੰ ਇੱਕ ਬਾਉਲ 'ਚ ਕੱਢਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਅਨਾਰਦਾਨਾ, ਪੁਦੀਨਾ, ਧਨੀਆ ਤੇ ਪਿਆਜ਼ ਦੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ ਜੀ। ਗਰਮੀਆਂ ਦੇ ਮੌਸਮ ਵਿੱਚ ਇਹਨੂੰ ਬਣਾ ਕੇ ਖਾਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜੇਕਰ ਭੁੱਖ ਘੱਟ ਲੱਗੇ ਤੇ ਭੁੱਖ ਨੂੰ ਵੀ ਵਧਾਉਂਦੀ ਹੈ ਤੇ ਜਦੋਂ ਆਪਾਂ ਰੋਟੀ ਖਾਂਦੇ ਹਾਂ ਤਾਂ ਉਹਨੂੰ ਵੀ ਬਹੁਤ ਜਲਦੀ ਹਜ਼ਮ ਕਰਨ ਵਿੱਚ ਸਹਾਇਤਾ ਕਰਦੀ ਹੈ ਜੀ। ਤੇ ਤੁਸੀਂ ਗਰਮੀਆਂ ਵਿੱਚ ਇਹਨੂੰ ਜ਼ਰੂਰ ਬਣਾ ਕੇ ਖਾਇਆ ਕਰੋ। ਚਟਨੀ ਇੰਨੀ ਕੁ ਜ਼ਿਆਦਾ ਟੇਸਟੀ ਬਣੀ ਹੈ ਕਿ ਇਹਦੇ ਨਾਲ ਤੁਸੀਂ ਸਿੰਪਲ ਦੋ ਫੁਲਕੇ ਲਓ ਤੇ ਚਟਨੀ ਲਓ ਤੇ ਖਾਓ, ਬਹੁਤ ਹੀ ਮਜ਼ਾ ਆਉਂਦਾ ਹੈ। ਸਬਜ਼ੀ ਦੀ ਲੋੜ ਨਹੀਂ ਪੈਂਦੀ ਤੇ ਬਣ ਵੀ ਬਹੁਤ ਹੀ ਜਲਦੀ ਜਾਂਦੀ ਹੈ ਜੀ। ਤੇ ਇੱਕ ਗੱਲ ਖਾਸ ਹੈ ਕਿ ਜਦੋਂ ਵੀ ਇਹ ਚਟਨੀ ਨੂੰ ਕੁੱਟੋ, ਹਮੇਸ਼ਾ ਹੀ ਕੁੰਡੀ ਡੰਡੇ 'ਚ ਕੁੱਟੋ। ਕੁੰਡੀ ਡੰਡੇ ਦੀ ਕੁੱਟੀ ਚਟਨੀ ਦਾ ਸਵਾਦ ਹੀ ਵੱਖਰਾ ਹੈ ਜੀ। ਸੋ ਇਹ ਸੀ ਸਾਡੀ ਅੱਜ ਦੀ ਚਟਨੀ ਦੀ ਰੈਸਪੀ। ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ ਜੀ। ਤੁਸੀਂ ਵੀ ਇਹਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।